ਕਰਨ ਦੇ ਇਰਾਦੇ ਨਾਲ ਨਹੀਂ ਆਇਆ, ਉਹ ਮੌਕੇ ਤੇ ਆ ਕੇ ਨੀਤ ਬਦਲ ਗਈ।
ਕੰਮ ਕੱਢ ਗਿਆ।
ਜਿਹਨੇ ਪੰਜ ਰੁਪਏ ਨਹੀਂ ਚੱਕੇ ਨਾ, ਪਹਿਲਾਂ ਹੀ ਤਿਆਰੀ ਚ ਆਇਆ ਸੀ ਤੁਹਾਡੇ ਕੋਲ।
ਪੰਜ ਨਹੀਂ ਚੱਕੇ ਉਹਨੇ।
ਨਾ, ਨਿਕਲ ਗਿਆ।
ਮੈਂ ਇੱਧਰ ਬੈਠਾ।
ਆਹ ਦੇਖੋ।
ਪਰ ਜਦੋਂ ਉੱਥੇ ਮਟਕਾ ਉਹ ਆਇਆ ਨੂੰ ਆਇਆ ਨਾ, ਪੈਸੇ ਰੱਖ ਕੇ ਉਹਨੂੰ ਪਤਾ ਲੱਗ ਗਿਆ।
ਤਿਆਰੀ ਦੇਖੀ ਵੀ ਨਹੀਂ ਕਰਦਾ ਪਿਆ।
ਤਿਆਰੀ ਕਰਦਾ ਪਿਆ ਸੋਨੂੰ, ਦੇਖ ਲਓ।
ਐ ਪੂਰਾ ਕੈਪਟਨ ਸਾਹਿਬ ਗਲੀ ਜਿਹੜੇ ਪਾਇਆ।
ਨਰੇਸ਼ ਕੁਮਾਰ ਜੀ। ਆਹ ਦੇਖੋ।
ਨਰੇਸ਼ ਕੁਮਾਰ ਸਾਹਿਬ ਨਾਲ
ਸ਼੍ਰੀ ਖਰੈਤੀ ਰਾਮ।
ਬੰਦੇ ਦੀ ਫੋਟੋ ਤਾਂ ਸਾਫ਼ ਹੈ।
ਪੂਰੀ ਕਲੀਅਰ ਹੈ ਜੀ।
ਹਾਂ, ਤੇ ਪਛਾਣ 'ਚ ਵੀ ਆਉਂਦਾ ਪਿਆ ਮਾੜਾ ਜਿਹਾ ਪਤਾ ਨਹੀਂ ਦੇਖਾ।
ਦੇਖੋ, ਆ ਜਾਣਾ ਪਿੱਛੋਂ।
ਆ ਦੇਖੋ ਨੀ ਕੈਮਰੇ ਦੇਖਦਾ।
ਪਿਆ ਨਾ।
ਆਉਂਦਾ ਪਿਆ ਮੇਰੇ।
ਉਹ ਦੇਖੋ, ਕੈਮਰੇ ਦੇਖਦਾ।
ਦੇਖ ਤਾਂ ਲਈਏ।
ਉਹ
ਆਹ ਦੇਖ।
ਮਤਲਬ ਮੈਂ ਹੱਸਿਆ ਵੀ ਹੈ।
ਮੈਂ ਫੋਟੋ ਖਿੱਚ ਲਈ।
ਤੇ ਮੈਂ ਲੱਗਾ
ਕੈਮਰਾ ਦੇਖ ਲਿਆ ਸਾਹਮਣੇ। ਰਾਧੇ ਰਾਧੇ ਮੇਰੇ ਤੋਂ ਬਾਅਦ।
ਆਹ ਦੇਖੋ, ਫੋਟੋ ਆਪਾਂ ਖਿੱਚੀ ਨਾਲ ਹੀ।
ਓਏ ਦੋ ਸੌ ਬਣਾਤਾ ਆ, ਪੰਜ ਸਿੱਕਾ ਜਦੋਂ ਥੱਲੇ ਡਿੱਗਣਾ ਉਦੋਂ ਨਿਕਲਣਾ।
ਗਿਆ ਚਰਸੀ ਵੀ ਆ।
ਨਾਲ ਹੀ
ਹਾਂ, ਇੱਥੇ ਬਹਿ ਜਾ ਕਰ ਘਰੇ।
ਅੱਜ ਕੋ ਸਾਫਾ ਨੇ। ਆਹ ਦੇਖੋ, ਪੈਸੇ ਪਏ ਨਾ ਦੋ ਦੋ ਸੌ ਦੇ ਨੋਟ ਆ, ਦੇਖੋ ਬੰਡਲ ਪਏ। ਇਹਨੇ ਪੰਜ ਸੌ ਦਿੱਤਾ ਮੈਨੂੰ, ਚਾਰ ਸੌ ਤੇ ਪੰਜ ਰੁਪਏ ਵਾਪਸ ਕੀਤੇ ਇਹਨੇ।
ਆ ਦੇਖਦਾ ਪਿਆ ਇੱਧਰ ਉੱਧਰ।
ਉਹਨੂੰ ਹਲੇ ਇੰਨਾ ਨਹੀਂ ਪਤਾ ਨੇ ਬਾਹਰ ਟੋਪੀ ਘੁਮਾ ਲੈਣੀ, ਮੈਨੂੰ ਟਿਕੇ ਨਾ ਕੋਈ।
ਇਹਨੇ ਲੱਸੀ ਦਾ ਕਹਿਣਾ ਇਹਨੇ, ਉਹ ਦੇਖੋ।
ਉਹਦੇ ਤੇ ਪੈਰ ਥੱਲੇ ਰੱਖ ਲੈਂਦੇ ਨਾ।
ਤੁਹਾਨੂੰ ਪਤਾ ਨਹੀਂ ਨਾ, ਸਾਨੂੰ ਪਤਾ।
ਸਾਹਮਣੇ ਤੁਸੀਂ ਰੱਖੇ ਹੋਏ ਅੱਲਾ ਆਇਆ ਦਾ ਕੋਲ ਆ।
ਘੁਮਾ ਲਈ ਟੋਪੀ।
ਘੁਮਾਲੀ ਨਾ ਕੈਮਰਾ ਦੇਖ ਕੇ ਉਹਨੇ।
ਹਾਂ।
ਨਹੀਂ, ਪੈਸੇ ਨੀਚੇ ਹੀ ਹੈ, ਮਤਲਬ ਗੱਲੇ ਵਿੱਚ ਨਹੀਂ ਗਏ।
ਇੱਥੇ ਇੱਥੇ ਆ।
ਆ ਕੰਪਿਊਟਰ ਦੇ ਕੋਲ ਪਏ ਇੱਥੇ ਆ ਸਾਰਾ ਜਗ੍ਹਾ ਤੇ।
ਵੀ ਮੈਂ ਕਿਹਾ ਵੀ ਹਿਸਾਬ ਇੱਥੇ ਰੱਬਾ ਰੱਖ ਕੇ ਮੈਂ ਹਿਸਾਬ ਬਣਾ ਲਵਾਂ।
ਉਹ ਉਹ-
ਅੱਜ ਕੱਲ੍ਹ ਲੰਬਾ
ਤਿਆਰੀ ਵਿੱਚ ਆ, ਤਿਆਰੀ ਚ ਆ। ਉਹ ਦੇਖੋ, ਹੱਥ ਅੱਗੇ ਕਰਦਾ ਪਿਆ।
ਆਹ ਦੇਖੋ, ਅੱਗੇ ਹੱਥ ਕਰਤੇ ਉਹ ਕਰਦੇ।
ਇਹਨੇ ਧਿਆਨ ਹੀ ਨਹੀਂ ਪੈਂਦਾ ਪਿਆ ਨਾ ਡੈਡੀ ਦਾ।
ਆਹ ਮਟਕਾ ਪਾਇਆ ਤੇ ਉਹ ਗਾਹਕ ਆ ਗਏ। ਇਹਨੇ ਲੱਸੀ, ਉਹ ਦੇਖੋ।
ਇਹਨੇ ਕਹਿਣਾ ਲੱਸੀ ਦੇ ਦਿਓ।
ਲੱਗਦਾ ਨਹੀਂ ਨਾ ਤਰੀਕੇ ਨਾਲ।
ਉਹ ਦੇਖੋ, ਹੱਥ ਮਾਰਿਆ, ਉਹ ਲੈ ਗਿਆ।
ਉਹ ਪਾ ਲਿਆ।
ਲੱਸੀ ਵੀ ਨਹੀਂ ਲਈ ਚੱਲ।
ਚਲੋ ਨਿਕਲ ਗਿਆ।
ਲਓ ਜੀ।
ਮਟਕਾ ਵੀ ਗਿਆ ਤੇ ਲੱਸੀ ਵੀ।
ਨਹੀਂ, ਮਟਕੇ ਦੇ ਪੈਸੇ ਦੇ ਗਿਆ।
ਪੰਤਾਲੀ ਹਜ਼ਾਰ।
ਇਹਨਾਂ ਲੱਸੀ ਲੈਣ ਭੇਜਣਾ ਕੈਪਟਨ ਸਾਹਿਬ ਨੂੰ, ਲੱਸੀ ਦੇ
ਮੈਂ ਕਿਹਾ ਲੱਸੀ ਲੈ ਲੈ।
ਹਾਂ।
ਰੋਜ਼ ਆਉਂਦਾ ਇਹ ਬੰਦਾ।
ਉਹ ਪਰੇ ਉਹ ਸਮਾਨ ਫੜਾਉਣ ਗਏ ਤੇ ਉਹ ਕਾਊਂਟਰ ਦੇ ਉੱਪਰ ਹੱਥ ਮਾਰਿਆ ਤੇ ਲੈ ਗਿਆ।
ਉਹ ਦੇਖੋ।
ਇਹ ਉਹ ਉਹ-
ਸਾਰਾ ਸਾਰਾ।
ਹਰਪ੍ਰੀਤ ਤੇ ਦੂਸਰਾ ਦਲਵੀਰ, ਦਲਵੀਰ ਸੀ ਕੀ ਹੈ ਇਹ ਐਸਆਈ ਦਾ ਨਾਮ ਸੀ ਕਿਤਾ?
ਬਲਵੀਰ ਆ।
ਦਲਵੀਰ।
ਦਲਵੀਰ।
ਹਾਂਜੀ ਸਰ, ਕੀ ਨਾਮ ਜੀ?
ਨਰੇਸ਼ ਕੁਮਾਰ ਜੀ।
ਕੀ ਗੱਲਬਾਤ ਕੀ ਹੋਈ ਹੈ?
ਸਰ, ਇਦਾਂ ਸੀਗੀ, ਪੇਮੈਂਟ ਭੇਜਣੀ ਸੀ ਜੀ ਬੈਂਕ ਦੋ ਵਜੇ। ਬੇਟਾ ਚ ਘਰ ਇੱਥੇ ਮੇਰੇ ਕੋਲ ਆਇਆ, ਡੇਢ ਪੌਣੇ ਦੋ ਦੇ ਵਿੱਚ ਵਿੱਚ ਆਇਆ ਤੇ ਇਹ ਘਰ ਚਲਾ ਗਿਆ। ਘਰ ਚਲਾ ਗਿਆ, ਮੈਂ ਕਿਹਾ ਵੀ ਆਂਦਾ ਵਾ, ਇਹਨੂੰ ਆਉਣ ਨੂੰ ਪੇਮੈਂਟ ਭੇਜਣੀ। ਮੈਂ ਪੇਮੈਂਟ ਬਾਹਰ ਕੱਢ ਕੇ ਇੱਥੇ ਕੋਲ ਗਿਣ ਕੇ, ਮੈਂ ਕਿਹਾ ਵੋਚਰ ਬਣਾ ਕੇ ਰੱਖ ਕੇ ਤੈਨੂੰ ਬੈਂਕ ਭੇਜਣਾ ਸੀਗਾ। ਪੰਤਾਲੀ ਹਜ਼ਾਰ ਰੁਪਏ ਦੀ ਪੇਮੈਂਟ ਸੀਗੀ। ਮੈਂ ਇੱਥੇ ਪ੍ਰਿੰਟਰ ਦੇ ਵਿੱਚ ਰੱਖਤੀ, ਬਾਹਰ ਨਹੀਂ ਰੱਖੀ ਕਿਤੇ ਵੀ। ਗੱਲੇ ਦੇ ਉੱਪਰ ਪ੍ਰਿੰਟਰ ਹੈ, ਉਹਦੇ ਵਿੱਚ ਰੱਖਤੀ ਪੇਮੈਂਟ। ਤੇ ਉਦੋਂ ਗਾਹਕ ਆ ਗਿਆ ਇੱਕ, ਮੈਂ ਉਹਨੂੰ ਅਟੈਂਡ ਕੀਤਾ। ਮੈਂ ਕਿਹਾ ਵੀ ਅਟੈਂਡ ਕਰਨ ਤੋਂ ਬਾਅਦ ਮੈਂ ਵੋਚਰ ਬਣਾਉਣਾ, ਇੱਕ ਮਿੰਟ ਲੱਗਣਾ ਹੈ। ਮੈਂ ਗਾਹਕ ਅਟੈਂਡ ਕੀਤਾ, ਉਸੇ ਟਾਈਮ ਹੀ ਉਹ ਕਸਟਮਰ ਆ ਗਿਆ ਜਿਹਨੇ ਪੈਸੇ ਚੱਕੇ। ਉਹਨੇ ਚੱਕੇ, ਉਹਨੇ ਆਂਦੇ ਕੁਛ ਨਹੀਂ ਪੁੱਛਿਆ, ਉਹਨੇ ਉਹ ਤੋਂ ਮਟਕਾ ਕੱਢਿਆ ਇੱਕ ਪਚਾਨਵੇਂ ਰੁਪਏ ਵਾਲਾ ਮੈਟਰੋ ਦਾ। ਉਹਨੇ ਕੱਢ ਕੇ ਇੱਥੇ ਕਾਊਂਟਰ ਤੇ ਰੱਖੇ ਹੀ ਰੱਖਿਆ ਤੇ ਮੈਨੂੰ ਪੰਜ ਸੌ ਦਾ ਨੋਟ ਦਿੱਤਾ ਉਹਨੇ। ਮੈਂ ਉਹਨੂੰ ਚਾਰ ਸੌ ਪੰਜ ਰੁਪਏ ਬਕਾਇਆ ਦੇ ਦਿੱਤੇ। ਉਸੇ ਟਾਈਮ ਉਹਨੇ ਜਦੋਂ ਇੱਧਰ ਕਾਊਂਟਰ ਤੇ ਪੰਜ ਸੌ ਰੁਪਏ ਰੱਖੇ, ਉਹਦੀ ਨਿਗਾਹ ਕਿਤੇ ਉੱਥੇ ਪੈਸੇ ਪਏ ਪ੍ਰਿੰਟਰ ਦੇ ਜਿਹੜੇ ਵਿੱਚ ਪਏ ਸੀਗੇ, ਉੱਥੇ ਉਹਦੀ ਨਿਗਾਹ ਪੈ ਗਈ, ਉਹਦੀ ਲਾਲਚ ਆ ਗਿਆ ਹੁਣ। ਉਹ ਜਦੋਂ ਐਨ ਮੈਨੂੰ ਆ ਕੇ ਤੇ ਇੱਧਰ ਖੜ ਕੇ ਮੈਨੂੰ ਕਹਿੰਦਾ ਜੀ ਇੱਕ ਲੱਸੀ ਦਿਓ। ਪੈਸੇ ਹੱਥ 'ਚ ਉਹਦੇ ਫੜੇ ਸੀ ਚਾਰ ਸੌ ਪੰਜ ਜਿਹੜੇ ਮੈਂ ਵਾਪਸ ਕੀਤੇ। ਬਸ ਉਹ ਲੱਸੀ ਮੈਂ ਉਹ ਪੁੱਛਿਆ ਉਹਨੂੰ ਕਿਹੜੀ ਲੈਣੀ ਹੈ, ਕਹਿੰਦੇ ਕੋਈ ਦੇ ਦਿਓ, ਮਿੱਠੀ ਦੇ ਫਿੱਕੀ। ਮੈਂ ਉੱਧਰ ਨੂੰ ਲੱਸੀ ਲੈਣ ਚਲਾ ਗਿਆ। ਉਹਨੇ ਇੱਥੋਂ ਕਾਲੇ ਸਾਫਾ ਸੀ ਉਹਦੇ ਉੜਿਆ ਹੋਇਆ ਤੇ ਸ਼ਕਲ ਉਹਦੀ ਦਿਖਦੀ ਵੀ ਸੀ, ਰਿਕਾਰਡਿੰਗ ਸਾਰੀ ਹੈਗੀ ਮੇਰੇ ਕੋਲ। ਉਹਨੇ ਨਾਲ ਹੀ ਇੱਥੇ ਪ੍ਰਿੰਟਰ ਦੇ ਵਿੱਚ ਹੱਥ ਪਾ ਕੇ ਪੇਮੈਂਟ ਚੱਕ ਕੇ ਉਹ ਦੋ ਮਿੰਟ 'ਚ ਹੀ ਚਲਾ ਗਿਆ। ਤਿੰਨ ਮੈਂਬਰ ਰਹੇ ਜੀ ਇਹ ਇਕੱਠੇ। ਮੇਰੇ ਕੋਲ ਇੱਕ ਆਇਆ ਅੰਦਰ, ਦੋ ਜਣੇ ਬਾਹਰ ਉਧਰ ਮੰਡੀ ਵੱਲੋਂ ਪਹਿਲੋਂ ਆਏ ਜੀ ਇੱਧਰ ਚੌਂਕ ਵੱਲ ਨੂੰ, ਮੁੜ ਕੇ ਚੌਂਕ ਵੱਲੋਂ ਵਾਪਸ ਮੰਡੀ ਵੱਲ ਨੂੰ। ਇੱਕ ਮੇਰੇ ਕੋਲ ਆ ਗਿਆ, ਦੋ ਵਾਪਸ ਉਧਰ ਨੂੰ ਟਰਨ ਹੋ ਗਏ।
ਕਾਹਤੇ ਸੀਗੇ ਇਹ?
ਪੈਦਲ ਸੀਗੇ ਜੀ ਇਹ।
ਸੀਸੀਟੀਵੀ ਕੈਮਰੇ ਵਗੈਰਾ?
ਸੀਸੀਟੀਵੀ ਕੈਮਰਾ ਲੱਗੇ ਜੀ, ਉਹ 'ਚ ਰਿਕਾਰਡਿੰਗ ਆ ਗਈ ਹੈ ਸਾਰੀ, ਸਾਰਾ ਕੁਝ ਰਿਕਾਰਡ ਹੈ ਜੀ।
ਪੁਲਿਸ ਨੂੰ ਕੰਪਲੇਂਟ ਕਰ?
ਹਾਂਜੀ, ਉਹਨਾਂ ਦੀ ਕੰਪਲੇਂਟ ਕਰਤੀ, ਆਏ ਸੀ ਇੱਥੇ, ਸੀਸੀਟੀਵੀ ਫੁਟੇਜ ਵੀ ਦੇਤੀ ਉਹਨਾਂ ਨੂੰ। ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ?
ਮੈਂ ਮੰਗ ਇਹ ਕਰਦਾ ਜੀ, ਇਹ ਚੀਜ਼ਾਂ ਦੀ ਜ਼ਰੂਰੀ ਜਿਹੜੀ ਪਹਿਲੀ ਗੱਲ ਤਾਂ ਨਾਕੇਬੰਦੀ ਹੋਣੀ ਚਾਹੀਦੀ ਪੁਲਿਸ ਦੀ, ਹਰ ਚੀਜ਼ ਦੇ ਰਾਊਂਡ ਲੱਗਣੇ ਚਾਹੀਦੇ, ਰਾਊਂਡ ਕੋਈ ਲੱਗਦਾ ਨਹੀਂ ਇੱਥੇ। ਫਿਰ ਇਹ ਚੀਜ਼ਾਂ ਜਿਹੜੀਆਂ ਰੋਕ ਜ਼ਰੂਰੀ ਆ ਲੱਗਣੀ, ਇਹ ਤਾਂ ਬਹੁਤ ਬੁਰੇ ਹਾਲ ਹੈ ਜੀ। ਇਹਦਾ ਤਾਂ ਇਸ ਕਾਰੋਬਾਰ ਨਹੀਂ ਕਰ ਸਕਦੇ, ਮੁਸ਼ਕਲ ਹੈ ਸਾਡੇ ਵਾਸਤੇ ਤਾਂ ਬਹੁਤ, ਜਿਹੜਾ ਦਿਨੇ ਹੀ ਇਹ ਕੰਮ ਹੋ ਗਿਆ ਸਾਡੇ ਨਾਲ।